ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਰੋਗ ਰਜਾਈਆਂ ਦਾ ਓੜ੍ਹਨ, ਤੁਧ ਬਿਨ ਰੋਗ ਰਜਾਈਆਂ ਦਾ ਓੜ੍ਹਨ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ।
ਸੋ ਗਏ ਸੀ ਸਵੇਰੇ ਆਪਾਂ ਕੰਧ ਸਾਹਿਬ। ਸੋ ਸਵੇਰੇ 4 ਵਜੇ ਨਿਕਲੇ ਸੀ ਡੈਡੀ ਤੇ ਮੈਂ, ਤੇ ਬਹੁਤ ਵਧੀਆ ਸੀ। ਤੇ 8:30 ਹੋ ਗਏ ਆ, ਹੁਣ ਆਏ ਆ। ਸੋ ਉੱਥੋਂ ਦਾ ਜਿਹੜਾ ਵਾ ਸੰਗਤਾਂ ਦਾ ਜਿਹੜਾ ਉਤਸ਼ਾਹ ਵਾ ਬਹੁਤ ਜ਼ਿਆਦਾ ਵਾ, ਤੇ ਹੁਣ ਤੇ ਰਸ਼ ਵੀ ਕਾਫੀ ਹੋ ਗਿਆ ਵਾ, ਤੇ ਕਾਫੀ ਦੂਰ ਦੂਰ ਤੋਂ ਵੀ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਬਾਕੀ ਜਿਹੜਾ ਵਾ ਕਿ ਉੱਥੇ ਕੁਛ ਸੰਗਤਾਂ ਰਾਤ ਵੀ ਰਹੀਆਂ ਨੇ, ਸੇਵਾਵਾਂ ਚੱਲਦੀਆਂ ਪਈਆਂ ਨੇ, ਲੰਗਰ ਦੀ ਸੇਵਾ ਚੱਲਦੀ ਪਈ ਆ। ਸੋ ਇੱਕ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਆਪਣੀ ਜਿਹੜੀ ਬਟਾਲੇ ਦੀ ਧਰਤੀ ਬਹੁਤ ਹੀ ਕਰਮਾਂ ਭਾਗਾਂ ਵਾਲੀ ਹੈ ਕਿ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ ਤੇ ਜਨਮ ਦਿਹਾੜਾ ਵੀ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਨੇ। ਤੇ ਜਿਹੜਾ ਆਹ ਵਾਲਾ ਦਿਨ ਹੈਗਾ ਵਾ ਵਿਆਹ ਪੁਰਬ ਦਾ, ਸੋ ਇਹ ਬਹੁਤ ਖਾਸ ਮੰਨਿਆ ਜਾਂਦਾ ਵਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਕਿ ਇਹ ਇੱਕ ਬੇਨਤੀ ਕਰਦੇ ਹਾਂ ਕਿ ਜਿਹੜੀ ਵੀ ਸੰਗਤ ਜਿਹੜੀ ਆਉਂਦੀ ਆ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਕੰਧ ਸਾਹਿਬ ਗੁਰਦੁਆਰਾ ਸਾਹਿਬ, ਤੇ ਟਰੈਕਟਰਾਂ 'ਤੇ, ਮੋਟਰਸਾਈਕਲਾਂ 'ਤੇ ਜਿਹੜੀ ਹੁੱਲੜਬਾਜ਼ੀ ਕਰਦੇ ਆ ਨਾ, ਉਹ ਚੀਜ਼ ਗਲਤ ਹੋ ਜਾਂਦੀ ਹੈ। ਜਿੱਦਾਂ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਵਾ ਡਿਊਟੀ ਆਪਣੀ ਕੀਤੀ ਜਾ ਰਹੀ ਹੈ, ਪਰ ਆਪਣਾ ਸੰਗਤਾਂ ਨੂੰ ਵੀ ਚਾਹੀਦਾ ਵਾ ਕਿ ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਕਿ ਇਹੋ ਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਸੋ ਕੱਲ੍ਹ ਵੀ ਗਏ ਸੀ ਆਪਾਂ, ਕੱਲ੍ਹ ਦੇਖਿਆ ਸੀ। ਸੋ ਬਾਈਕ 'ਤੇ ਕਾਫੀ ਰਾਤ ਨੂੰ ਮਤਲਬ ਕਿ ਨੰਬਰ ਪਲੇਟਾਂ ਵੀ ਨਹੀਂ ਹੈਗੀਆਂ ਸੀ। ਸੋ ਕਾਫੀ ਹਾਰਨ ਵਗੈਰਾ, ਸੋ ਟਰੈਕਟਰਾਂ 'ਤੇ ਵੀ, ਗੱਡੀਆਂ 'ਤੇ ਲੋਕੀ ਆ ਰਹੇ ਨੇ, ਠੀਕ ਹੈ, ਪੰਘੂੜਿਆਂ ਵੱਲ। ਸੋ ਮਤਲਬ ਕਿ ਮਾਰਕੀਟ ਤੁਹਾਨੂੰ ਪਤਾ ਕਿ ਇੰਨੀ ਉਹ ਹੋ ਗਈ ਆ, ਬਾਕੀ ਚੋਰੀ ਡਕੈਤੀ ਦਾ ਵੀ ਜਿਹੜਾ ਵਾ ਡਰ ਜਿਹਾ ਰਹਿੰਦਾ ਵਾ। ਅਤੇ ਤੀਜੀ ਗੱਲ ਇਹ ਆ ਕਿ ਜੇ ਕਿਸੇ ਦੇ ਕੋਈ ਕੰਮ ਖਰਾਬ ਹੈ, ਕਹਿਣ ਦਾ ਭਾਵ ਕੋਈ ਲੜਾਈ ਝਗੜਾ ਵਾ, ਉਸ ਚੀਜ਼ ਦਾ ਵੀ ਡਰ ਹੁੰਦਾ ਵਾ ਅਤੇ ਕੋਈ ਨਾ ਕੋਈ ਆਪਣਾ ਜਿਹੜਾ ਮੌਕਾ ਕੱਢਣ ਨੂੰ ਫਿਰਦਾ। ਸੋ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੋ ਫੈਮਿਲੀ ਦੇ ਨਾਲ ਆਓ, ਠੀਕ ਹੈ ਜੀ, ਹੁੱਲੜਬਾਜ਼ੀ ਜਿਹੜੀ ਆ ਉਹ ਨਾ ਕਰੋ। ਸੋ ਆਪਣੇ ਗੁਰੂ ਦਾ ਜਿਹੜਾ ਵਾ ਤਿਉਹਾਰ ਹੈਗਾ ਵਾ, ਠੀਕ ਹੈ ਨਾ। ਜੇ ਆਪਾਂ ਸਾਡੇ ਹੀ ਵਿਆਹ 'ਤੇ ਜੇ ਕੋਈ ਕੰਮ ਖਰਾਬ ਹੋਏ ਤਾਂ ਸਾਰਾ ਵਿਆਹ ਦਾ ਮਜ਼ਾ ਮਰ ਜਾਂਦਾ ਵਾ। ਸੋ ਇਹ ਇੱਕ ਗੁਰੂ ਦਾ ਜਿਹੜਾ ਵਾ ਹੈਗਾ ਵਾ ਇੱਕ ਵਿਆਹ ਪੁਰਬ। ਸੋ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ। ਸੋ ਮੱਥਾ ਟੇਕਣ ਜਾਓ ਸੰਗਤਾਂ ਪਰਿਵਾਰ ਦੇ ਨਾਲ। ਸੋ ਇਹ ਇੱਕ ਵਾਰੀ ਫਿਰ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਆ ਇਸ ਪੁਰਬ 'ਤੇ। ਸੋ ਇੱਕ ਨਾਲੇ ਹੋਰ, ਸੋ ਪਰਸੋਂ ਚੌਥੇ ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਤੇ ਜਿਹੜੇ ਸੀ ਸੰਗਤਾਂ ਆਈਆਂ ਸੀ। ਸੋ ਸਾਰਿਆਂ ਨੇ ਮਤਲਬ ਕਿ ਅੰਮ੍ਰਿਤ ਛਕਿਆ। ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈ ਆ। ਸੋ ਅੰਮ੍ਰਿਤ ਛਕਿਆ ਵਾ ਸੰਗਤਾਂ ਨੇ। ਸੋ ਮੈਂ ਬਹੁਤੀ ਗੱਲ ਨਹੀਂ ਕਰਨਾ ਚਾਹਾਂਗਾ, ਜੇ ਕੋਈ ਗੱਲ ਕੋਈ ਗਲਤ ਹੋ ਜਾਏ ਤਾਂ ਮੈਨੂੰ ਮਾਫ ਕਰਨਾ, ਬਟ ਇਹ ਜ਼ਰੂਰ ਕਹਾਂਗਾ ਕਿ ਅੰਮ੍ਰਿਤ ਵੀ ਛਕੋ, ਰੱਬ ਦਾ ਨਾਂ ਵੀ ਲਓ, ਪਰ ਇੱਕ ਚੀਜ਼ ਨੂੰ ਦਿਮਾਗ 'ਚ ਬਿਠਾ ਲਓ ਕਿ ਝੂਠ ਕਦੇ ਨਾ ਬੋਲੋ, ਸੱਚਾਈ ਬੋਲੋ, ਇਮਾਨਦਾਰੀ 'ਚ ਰਹੋ। ਜਦੋਂ ਤੁਹਾਡੇ ਅੰਦਰ ਸੱਚ ਔਰ ਇਮਾਨਦਾਰੀ ਹੋਏਗੀ ਨਾ, ਤਾਂ ਰੱਬ ਦਾ ਨਾਮ ਆਪੇ ਲਿਆ ਜਾਊਗਾ। ਜੇ ਆਪਾਂ ਰੱਬ ਦਾ ਨਾਮ ਵੀ ਲੈ ਕੇ ਸਵੇਰੇ ਆਪਾਂ ਜਾਂਦੇ ਹਾਂ ਗੁਰੂ ਘਰ, ਠੀਕ ਹੈ, ਬਾਅਦ 'ਚੋਂ ਆਪਾਂ ਆ ਕੇ ਫਿਰ ਜਾਂਦੇ ਹਾਂ ਆਪਾਂ ਸਿਆਣਿਆਂ ਕੋਲ, ਠੀਕ ਹੈ, ਮੁੜ ਕੇ ਰਾਤ ਨੂੰ ਧਕਾਉਂਦੇ ਹਾਂ ਆਪਾਂ ਗੁੱਗਲ, ਠੀਕ ਹੈ ਨਾ, ਹੋਰ ਕਈ ਕੰਮ ਕਰਦੇ ਹਾਂ, ਕਈ ਤਰ੍ਹਾਂ ਦੇ ਜਿਵੇਂ ਕਿ ਸ਼ਰੀਕੇ ਪਾਣੀ ਦੇ ਉਹ ਕੁਛ ਵੀ ਟੂਣੇ ਕਰਦੇ ਹਾਂ ਆਪਾਂ ਕਹਿ ਸਕਦੇ ਜੇ। ਸੋ ਉਸ ਚੀਜ਼ ਨੂੰ ਜਿਹੜਾ ਧਿਆਨ ਦੇ ਵਿੱਚ ਇਹ ਜ਼ਰੂਰ ਰੱਖੋ ਕਿ ਆਪਾਂ ਨਾਮ ਛਕਿਆ ਵਾ, ਸੋ ਜੋ ਗੁਰੂ ਮਹਾਰਾਜ ਦਾ ਉਪਦੇਸ਼ ਨੇ, ਆਪਾਂ ਉਹਨਾਂ ਉਪਦੇਸ਼ਾਂ ਦੇ ਨਾਲ ਹੀ ਚੱਲਣਾ ਵਾ। ਸੋ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਹੈਗੀ ਆ ਸੱਚ ਅਤੇ ਇਮਾਨਦਾਰੀ, ਠੀਕ ਹੈ ਨਾ। ਸੋ ਇਸ ਚੀਜ਼ਾਂ ਦੇ ਨਾਲ ਚੱਲਾਂਗੇ ਆਪਾਂ ਅਤੇ ਇਹ ਤੋਂ ਵੱਡਾ ਕੋਈ ਇਨਾਮ ਨਹੀਂ ਹੈਗਾ। ਬਾਕੀ ਵਧੀਆ ਵਾ, ਬਾਣੀ ਦੇ ਨਾਲ ਜੁੜੇ ਹੋ। ਸੋ ਬਹੁਤ ਬਹੁਤ ਵਧਾਈ ਆ ਸੋ ਸਾਰਿਆਂ ਨੂੰ, ਸੰਗਤਾਂ ਨੂੰ, ਕਿਉਂਕਿ ਕੱਲ੍ਹ ਹੀ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ 'ਤੇ ਕਿ ਗੁਰੂ ਮਹਾਰਾਜ ਵੱਲੋਂ ਜਿਹੜਾ ਆਦੇਸ਼ ਹੋਇਆ ਸੀ ਸੰਗਤਾਂ ਨੂੰ, ਜਿਨ੍ਹਾਂ ਨੇ ਨਾ ਅੰਮ੍ਰਿਤ ਛਕਿਆ ਵਾ। ਸੋ ਬਹੁਤ ਵਧੀਆ ਵਾ, ਬੱਚੇ ਵੀ ਨੇ। ਸੋ ਕਿਉਂਕਿ ਇਹ ਚੀਜ਼ਾਂ ਤਾਂ ਕਹਿ ਰਿਹਾ ਵਾਂ ਮੈਂ ਕਿ ਕਲਯੁੱਗ ਚੱਲਦਾ ਪਿਆ, ਕਲਯੁੱਗ ਆਪਣੇ ਚਰਨ 'ਚ ਆ, ਠੀਕ ਆ, ਹਜੇ ਤੇ ਸਟਾਰਟ ਹੋਇਆ ਵਾ, ਠੀਕ। ਅਤੇ ਬਾਕੀ ਜਿਹੜਾ ਵਾ ਕੁਛ ਨਾ ਕੁਛ ਗਲਤੀਆਂ ਹੋ ਜਾਂਦੀਆਂ ਨੇ, ਬਸ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੋ ਕਿ ਹਾਂ ਵੀ ਸੱਚ ਅਤੇ ਝੂਠ ਜਿਹੜਾ ਇਸ 'ਚ ਫਰਕ ਰੱਖੋ। ਸੱਚ ਇਮਾਨਦਾਰੀ ਨਾਲ ਹੀ ਚੱਲੋ, ਹਰ ਕੰਮ ਨੂੰ ਇਮਾਨਦਾਰੀ ਨਾਲ ਕਰੋ, ਠੀਕ ਹੈ ਨਾ। ਅਤੇ ਰੱਬ ਦਾ ਨਾਂ ਲੈ ਕੇ ਝੂਠ ਕਦੀ ਨਾ ਬੋਲੋ, ਠੀਕ ਹੈ ਨਾ, ਗਲਤ ਕੰਮ ਕਰੋ, ਠੀਕ ਹੈ। ਬਾਕੀ ਜੇ ਕੁਛ ਗਲਤ ਬੋਲਿਆ ਹੋਇਆ ਤਾਂ ਮਾਫ ਜ਼ਰੂਰ ਕਰ ਦੇਣਾ, ਕਿਉਂਕਿ ਜੋ ਚੀਜ਼ਾਂ ਦਿਖਦੀਆਂ ਪਈਆਂ ਨੇ, ਮੈਂ ਉਹੀ ਚੀਜ਼ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦਾ ਪਿਆ ਵਾਂ, ਕੁਝ ਇਸ 'ਚ ਗਲਤ ਤਾਂ ਨਹੀਂ ਹੈਗਾ। ਅਤੇ ਬਸ ਮੈਂ ਇਹੀ ਕਹਾਂਗਾ ਕਿ ਹਾਂ ਵੀ ਨਾਮ ਛਕੋ ਤੋ ਹਰ ਧਰਮ ਦੀ ਜਿਹੜੀ ਹੈ ਕਦਰ ਕਰੋ, ਠੀਕ ਹੈ ਨਾ। ਸੋ ਕਿਉਂਕਿ ਰੱਬ ਗੁਰੂ ਮਹਾਰਾਜ ਜੀ ਵੀ ਇਹੀ ਸਿਖਾਉਂਦੇ ਨੇ ਕਿ ਸਾਰਿਆਂ ਨਾਲ ਪਿਆਰ ਨਾਲ ਰਹੋ, ਇਮਾਨਦਾਰ ਰਹੋ ਅਤੇ ਸੱਚ ਦੇ ਰਾਹ 'ਤੇ ਚੱਲੋ। ਬਟ ਆਪਾਂ ਜਿਹੜੇ ਆ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਚੀਜ਼ਾਂ ਵੇਖ ਕੇ, ਪੈਸਾ ਧੇਲਾ ਅਤੇ ਅਮੀਰ ਗਰੀਬੀ ਵੇਖ ਕੇ, ਸੋ ਆਪਾਂ ਉਹਨਾਂ ਨਾਲ ਬਰਾਬਰੀ ਨਹੀਂ ਕਰ ਸਕਦੇ, ਠੀਕ ਹੈ ਨਾ। ਇੱਕ ਤੁਲਨਾ ਪੈਦਾ ਕਰ ਲੈਂਦੇ ਹਾਂ, ਸੋ ਜਿਹਦੇ ਕਰਕੇ ਜਿਹੜਾ ਇਹ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਇਹੀ ਕਹਾਂਗਾ ਕਿ ਰੱਬ ਦੇ ਨਾਂ ਨੂੰ ਕਦੀ ਟਰੈਂਡ ਨਾ ਬਣਾਓ, ਠੀਕ ਹੈ ਨਾ, ਕਿ ਹਾਂ ਵੀ ਇੱਕ ਟਰੈਂਡ ਬਣਾ ਲਈਏ ਅਤੇ ਕਦੇ ਵੀ ਰੌਲਾ ਪਾ ਕੇ ਪਾਠ ਨਹੀਂ ਕੀਤਾ ਜਾਂਦਾ, ਠੀਕ ਹੈ ਨਾ। ਬਹੁਤ ਜਾਣੇ ਵੀ ਹੈਗੇ ਨੇ ਜਿਹੜੇ ਪਾਠ ਨਹੀਂ ਵੀ ਕਰਦੇ ਨੇ, ਰੱਬ ਦਾ ਨਾਂ ਨਹੀਂ ਵੀ ਲੈਂਦੇ, ਪਰ ਸੱਚ ਇਮਾਨਦਾਰੀ ਨਾਲ ਜਿਹੜਾ ਹੱਕ ਦੀ ਕਮਾਈ ਕਰਦੇ ਨੇ। ਸੋ ਮੈਂ ਸਿਰਫ ਇਹੀ ਕਹਾਂਗਾ ਕਿ ਰੱਬ ਦਾ ਨਾਂ ਲਓ, ਡੇਲੀ ਗੁਰੂ ਘਰ ਜਾਓ, ਪਰ ਜਦੋਂ ਵੀ ਕੋਈ ਗਲਤ ਕੰਮ ਕਰਨ ਲੱਗਦੇ ਜੇ ਜਾਂ ਕਿਸੇ ਸਿਆਣੇ ਕੋਲ ਜਾਂ ਕੋਈ ਟੋਣੇ ਟਾਣੇ ਕਰਨ ਲੱਗਦੇ ਜੇ ਜਾਂ ਕਿਸੇ ਨੂੰ ਗਲਤ ਕਹਿਣਾ ਸ਼ੁਰੂ ਕਰ ਦਿੰਦੇ ਜੇ, ਕਿਸੇ ਦਾ ਅਪਮਾਨ ਕਰਨਾ ਸ਼ੁਰੂ ਕਰ ਦਿੰਦੇ, ਇਸ ਚੀਜ਼ ਨੂੰ ਜ਼ਰੂਰ ਯਾਦ ਰੱਖੋ ਕਿ ਅੱਜ ਸਵੇਰੇ ਆਪਾਂ ਗੁਰੂ ਘਰ ਗਏ ਸੀ ਅਤੇ ਉੱਥੋਂ ਕੀ ਵਚਨ, ਉੱਥੋਂ ਕੀ ਸ਼ਲੋਕ ਸੁਣੇ ਸਨ। ਸੋ ਆਪਾਂ ਪੜ੍ਹਦੇ ਵੀ ਹਾਂ, ਜਦੋਂ ਵੀ ਕਿਤੇ ਗੁਰੂ ਘਰ ਜਾਂਦੇ ਹਾਂ ਤੋ ਮੱਥਾ ਟੇਕ ਕੇ ਜਦੋਂ ਬਾਹਰ ਨਿਕਲਦੇ ਹਾਂ ਤਾਂ ਉੱਥੇ ਜਿਹੜਾ ਸ਼ਲੋਕ ਤੋਂ ਸ਼ਬਦ ਵੀ ਲਿਖੇ ਜਾਂਦੇ ਨੇ, ਪਰ ਆਪਾਂ ਉਹ ਇੱਕ ਟਰੈਂਡ ਬਣਾ ਲਿਆ ਵਾ, ਫੋਟੋ ਖਿੱਚ ਲਈ ਆ ਅਤੇ ਬਸ ਹੋ ਆਏ ਹਾਂ। ਫਿਰ ਸਾਰੀ ਦਿਹਾੜੀ ਜਿਹੜਾ ਵਾ ਪਤਾ ਨਹੀਂ ਲੱਗਦਾ ਆਪਾਂ ਕੀ ਬੋਲ ਜਾਂਦੇ ਹਾਂ। ਸੋ ਐਨੀਵੇ, ਅਤੇ ਕੁਛ ਗਲਤ ਬੋਲ ਗਿਆ ਹੋਊਗਾ ਤਾਂ ਮਾਫ ਕਰਨਾ, ਮੇਰਾ ਗੱਲ ਕਿਸੇ ਨੂੰ ਮਤਲਬ ਕਿ ਪਿੰਚ ਕਰਨਾ ਨਹੀਂ ਸੀ ਸ਼ਬਦ ਮੇਰੇ। ਸੋ ਹੁਣ ਬ੍ਰੇਕਫਾਸਟ ਕਰਨਾ ਵਾ, ਬ੍ਰੇਕਫਾਸਟ ਕਰਕੇ ਆਪਾਂ ਚੱਲਾਂਗੇ ਕੰਮ ਨੂੰ। ਸੋ ਅੱਜ ਦਾ ਫੀਲਡ ਵਰਕ ਮੰਡੇ ਆ, ਅੱਜ ਕੰਮ ਦਾ ਪ੍ਰੈਸ਼ਰ ਵੀ ਹੋਏਗਾ। ਸੋ ਕੱਲ੍ਹ ਛੁੱਟੀ ਆ, ਤਾਂ ਕੱਲ੍ਹ ਆਪਾਂ ਗੁਰੂ ਘਰ ਦੀ ਜਿਹੜੀ ਆ ਸੇਵਾ ਦੇ ਵਿੱਚ ਹਾਜ਼ਰੀ ਭਰਾਂਗੇ। ਸਵੇਰ ਦਾ ਇਹੀ ਆ ਆਪਣਾ ਪਲਾਨ ਕਿ ਸਵੇਰੇ ਨਿਕਲਾਂਗੇ ਛੇਤੀ, ਅਤੇ ਬਾਕੀ ਵੇਖੋ ਕਿਵੇਂ ਦਿਨ ਚੜ੍ਹਦਾ ਅਤੇ ਕਿਵੇਂ ਦਾ ਕੀ ਪਲੈਨਿੰਗ ਬਣਦੀ ਆ। ਅਤੇ ਹੁਣ ਕੀਤੀ ਆਪਾਂ ਗਣਪਤੀ ਦੀ ਪੂਜਾ। ਸੋ ਅੱਜ ਦਾ ਦਿਨ ਬਹੁਤ ਵਧੀਆ ਸੀ। ਸਵੇਰੇ ਪਹਿਲਾਂ ਗੁਰਦੁਆਰਾ ਸਾਹਿਬ ਗਏ ਸੀ, ਫਿਰ ਆ ਕੇ ਜਿਹੜੀ ਆਪਾਂ ਪੂਜਾ ਕੀਤੀ ਆ। ਸੋ ਮੇਬੀ ਅੱਜ ਦਾ ਦਿਨ ਬਹੁਤ ਵਧੀਆ ਹੀ ਰਹੇਗਾ। ਸੋ ਕਿਉਂਕਿ ਸਵੇਰੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਮਹਾਰਾਜ ਸਰੂਪ ਜੀ ਦੇ, ਅਤੇ ਫਿਰ ਘਰ ਆ ਕੇ ਫਿਰ ਆਪਾਂ ਗਣਪਤੀ ਜੋਤ ਜਗਾਈ ਆ। ਅਤੇ ਉਹ ਵਧੀਆ ਵਾ। ਸੋ ਜਾਂਦੇ ਜਾਂਦੇ ਇੱਕ ਗੱਲ ਕਿ ਜਿਹੜੇ ਵੀਡੀਓ ਦੇਖਦੇ ਨੇ ਨਵੇਂ ਸਬਸਕ੍ਰਾਈਬਰ ਜਾਂ ਜਿਹੜੇ ਦੂਰ ਬੈਠੇ ਨੇ, ਸੋ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਕੱਲ੍ਹ ਦਾ ਦਿਨ ਜਿਹੜਾ ਬਹੁਤ ਖਾਸ ਹੈਗਾ ਵਾ। ਅਤੇ ਕੱਲ੍ਹ ਮੈਂ ਤੁਹਾਨੂੰ ਲਾਈਵ ਵੀਡੀਓ ਸ਼ੇਅਰ ਕਰਾਂਗਾ, ਠੀਕ ਆ। ਸੋ ਹੁਣ ਕੰਮ ਦਾ ਜੋੜਿਆ, ਮੈਨੂੰ ਕੰਮ ਤੋਂ ਵੀ ਫੋਨ ਆ ਗਿਆ ਵਾ, ਅਤੇ ਫਿਰ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦਾ ਹਾਂ। ਫਿਰ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ ਔਰ ਜਾਂ ਸਬਸਕ੍ਰਾਈਬ ਵੀ ਕਰ ਦੇਣਾ ਜਿਹੜੇ ਮੇਰੇ ਨਵੇਂ ਸਬਸਕ੍ਰਾਈਬਰ ਨੇ, ਜਿਨ੍ਹਾਂ ਨੇ ਕੱਲ੍ਹ ਹੀ ਕੁਛ ਗੇਨ ਹੋਏ ਨੇ। ਸੋ ਬਹੁਤ thanks. ਸੋ ਇੱਦਾਂ ਹੀ ਵੀਡੀਓ ਨੂੰ ਭਰਾ ਨੂੰ ਪਿਆਰ ਦਿੰਦੇ ਰਿਹਾ ਕਰੋ। ਸੋ ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਸੋ ਟਰਾਈ ਕਰਾਂਗਾ ਕਿ ਅੱਜ ਦਾ ਫੀਲਡ ਵਰਕ ਵੀ ਜ਼ਰਾ ਸ਼ੇਅਰ ਕਰਾਂ। Okay bye, see you, tata ਔਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।